ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣਾ YouTube channel Dhillon boutique ਤੇ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤਾਂ ਹਾਂਜੀ, ਅੱਜ ਆਪਾਂ ਤੁਹਾਡੇ ਲਈ ਇੱਕ ਹੋਰ ਵਰਕ ਲੈ ਕੇ ਆਏ ਹਾਂ ਨਵੀਂ ਵੀਡੀਓ ਦੇ ਨਾਲ, ਨਵਾਂ ਵਰਕ। ਵਰਕ ਤੇ ਪਹਿਲਾਂ ਵੀ ਬਹੁਤ ਵਾਰੀ ਹੋ ਚੁੱਕਿਆ ਜੀ, ਕਈ ਸੂਟਾਂ ਦੇ ਉੱਪਰ ਹੋ ਚੁੱਕਿਆ, ਪਰ ਇਹ ਵਾਲਾ ਕਸਟਮਰ ਨੂੰ ਬਹੁਤ ਹੀ ਜ਼ਿਆਦਾ ਪਸੰਦ ਆ ਰਿਹਾ, ਕਿਉਂਕਿ ਇਹ ਵਰਕ ਨਾ ਜੀ ਇੱਕ ਲਾਈਟ ਵੇਟ ਜਿਹਾ ਤੇ ਵਧੀਆ ਜਿਹਾ ਸੋਹਣਾ ਜਿਹਾ ਵਰਕ ਆ। ਮੀਨਜ਼ ਹਰੇਕ ਹੀ ਸਟੱਫ ਤੇ ਉੱਠ ਕੇ ਆਉਂਦਾ ਨਾ। ਕਸਟਮਰ ਦੀ ਆਪੋ ਆਪਣੀ ਚੁਆਇਸ ਹੁੰਦੀ ਹੈ ਜੀ। ਮੀਨਜ਼ ਇੱਕ ਕਸਟਮਰ ਨੇ ਆਪਾਂ ਤੋਂ ਇਹ ਵਾਲਾ ਕਰਵਾਇਆ। ਇਹ ਨਾਲ ਦੇ ਪਹਿਲਾਂ ਵੀ ਬਹੁਤ ਹੋ ਚੁੱਕੇ ਨੇ। ਇਹ ਨਾਲ ਦਾ ਜਿਹੜਾ ਹੈਗਾ ਆਪਾਂ ਥਰੈਡ ਯੂਜ਼ ਕੀਤਾ, ਉੱਪਰ ਜਰੀ। ਇਹਦੇ ਵਿੱਚ ਵੀ ਦੋ ਕਲਰ ਵੀ ਹੋ ਸਕਦੇ ਨੇ ਜੀ, ਠੀਕ ਹੈ। ਜਿਵੇਂ ਇਹ ਵਾਲਾ ਜਰੀ ਦੇ ਉੱਪਰ ਵੀ ਇੱਥੇ ਵੀ ਮੀਨਜ਼ ਇੱਕ ਕਲਰ ਹੋਰ ਆਉਂਦਾ, ਪਰ ਆਪਾਂ ਇਸ ਤਰ੍ਹਾਂ ਹੀ ਉੱਪਰ ਜਰੀ ਜਰੀ ਕੀਤੀ ਆ, ਠੀਕ ਹੈ। ਜਿਵੇਂ ਇਸ ਤਰ੍ਹਾਂ ਹੀ ਜਰੀ ਆ, ਉੱਪਰ ਵੀ ਇਸ ਤਰ੍ਹਾਂ ਜਿਹੜਾ ਹੋਰ ਥਰੈਡ ਆਪਾਂ ਯੂਜ਼ ਕਰ ਸਕਦੇ ਹਾਂ। ਮੀਨਸ ਤਿੰਨ ਕਲਰ ਦੇ ਨਾਲ ਜਿਹੜਾ ਹੈਗਾ ਇਹ ਵਾਲਾ ਵਰਕ ਹੋ ਸਕਦਾ। ਤੀਜੀ ਜਰੀ ਦੋ ਕਲਰ ਵੀ ਆਪਾਂ ਯੂਜ਼ ਕਰ ਸਕਦੇ ਹਾਂ। ਤੁਸੀਂ ਕਿਸੇ ਵੀ ਸਟੱਫ ਤੇ ਕਰਵਾ ਸਕਦੇ ਹੋ। ਜਿਹੜਾ ਇਹ ਹੈਗਾ ਗਾ, ਇਹ ਬਰਬਰੀ ਸ਼ਿਮਰ ਤੇ ਹੋਇਆ ਹੋਇਆ ਜੀ। ਇਸ ਤਰ੍ਹਾਂ ਜਿਹੜੀਆਂ ਇਹਦੀਆਂ ਹੈਗੀਆਂ ਬਾਹਾਂ ਹੋਈਆਂ ਹੋਈਆਂ ਨੇ, ਪਾਈਪਿੰਗ ਦੇ ਨਾਲ ਆਪਾਂ ਫਿਨਿਸ਼ਿੰਗ ਦਿੱਤੀ ਹੋਈ ਆ ਇਸ ਤਰ੍ਹਾਂ। ਤੇ ਇਹਦੇ ਨਾਲ ਦੇ ਹੋਰ ਵੀ ਕਾਫੀ ਸੂਟ ਰੈਡੀ ਹੋਣੇ ਨੇ ਜੀ। ਇੱਕ ਤਾਂ ਇਹ ਸਾਰੇ ਕਿਤੇ ਹੋਊਗਾ, ਬਟ ਇੱਥੇ ਤਾਂ ਬਹੁਤ ਜ਼ਿਆਦਾ ਜਿਹੜਾ ਹੈਗਾ ਗਾ ਬੁਖਾਰ ਦਾ ਚੱਲ ਰਿਹਾ, ਬਹੁਤ ਹੀ ਜ਼ਿਆਦਾ ਸਭ ਨੂੰ ਬੁਖਾਰ ਹੋ ਰਿਹਾ ਜੀ, ਸੈੱਲ ਘੱਟ ਰਹੇ ਨੇ ਤੇ ਆਪਣੇ ਵੀ ਸਾਰੀ ਫੈਮਿਲੀ ਚਪੇਟ 'ਚ ਆ ਚੁੱਕੀ ਆ। ਬਹੁਤ ਜ਼ਿਆਦਾ ਫੀਵਰ ਹੋਇਆ ਪਿਆ ਜੀ, ਤਾਂ ਕਰਕੇ ਵੀਡੀਓ ਬਣਾਉਣ ਦਾ ਜਿਹੜਾ ਟਾਈਮ ਆ ਉਹ ਨਹੀਂ ਲੱਗ ਰਿਹਾ। ਇਹ ਵਾਲਾ ਸਕਿਨ ਜਿਹੀ ਟੋਨ ਆ, ਇਹ ਔਰਗੈਂਜਾ ਸਟੱਫ ਤੇ ਆ, ਇਹ ਬਰਬਰੀ ਸ਼ਿਮਰ ਤੇ ਹੈ। ਇਹ ਬਾਹਾਂ ਦਾ ਵਰਕ ਰਹੂਗਾ, ਇਹ ਵਾਲਾ ਜਿਹੜਾ ਵਰਕ ਹੈ ਉਹ ਘੇਰੇ ਦਾ ਰਹੂਗਾ। ਇਹ ਕਸਟਮਰ ਦੀ ਚੁਆਇਸ ਦੇ ਅਕੋਰਡਿੰਗ ਹੀ ਕੀਤਾ। ਮੀਨਸ ਉਹ ਕਹਿੰਦੇ ਵੀ ਸਾਨੂੰ ਮਹਿਰੂਨ ਚਾਹੀਦਾ ਨੀਚੇ, ਬੇਸ ਨਾਲ ਦਾ ਨਹੀਂ ਹੈ। ਇਹ ਜਿਵੇਂ ਇਹ ਗਰਲਿਸ਼ ਲੁੱਕ ਜੀ ਆ ਗਈ ਜੀ, ਤੇ ਇਹਨਾਂ ਦੀ ਏਜ ਘੱਟ ਹੈ, ਇਹਨਾਂ ਦੀ ਏਜ ਹੈ ਜਿਹੜੀ ਉਹ ਜ਼ਿਆਦਾ। ਉਹਨਾਂ ਨੇ ਨਾਲ ਦਾ ਹੀ ਥਰੈਡ ਆਪਾਂ ਯੂਜ਼ ਕੀਤਾ, ਬਟ ਇਹ ਉਹਨਾਂ ਨੇ ਦੱਸਿਆ ਸੀ ਵੀ ਸਾਡੇ ਮਹਿਰੂਨ ਜਿਹੜਾ ਹੈਗਾ ਉਹ ਤੁਸੀਂ ਇਹ ਪਾ ਦਿਓ ਮਹਿਰੂਨ। ਹਾਂਜੀ, ਸੂਟ ਤਾਂ ਹੋਰ ਵੀ ਹੈਂਡ ਵਰਕ ਦੇ ਵੀ ਰੈਡੀ ਹੋ ਰਹੇ ਨੇ, ਤੇ ਹੈਂਡ ਵਰਕ ਦੇ ਹੋ ਗਏ, ਮਸ਼ੀਨ ਵਰਕ ਦੇ ਹੋ ਗਏ, ਆਰੀ ਦੇ ਹੋਰ ਵੀ ਸੂਟ ਰੈਡੀ ਹੋ ਰਹੇ ਨੇ। ਜਿਹੜਾ ਕੰਮ ਹੈ ਉਹ ਸਟਾਰਟ ਹੋ ਚੁੱਕਿਆ। ਹਾਂਜੀ, ਤੇ ਇੱਕ ਇਹ ਵਾਲਾ ਜਿਹੜਾ ਵਰਕ ਹੈ ਇਹ ਬਾਹਾਂ ਤੇ ਆਊਗਾ ਜੀ। ਐਸੇ ਤਰ੍ਹਾਂ ਹੀ ਜਿਹੜਾ ਇਹਦਾ ਹੈਗਾ ਆਪਾਂ ਘੇਰੇ ਤੇ ਵਰਕ ਕੀਤਾ ਹੋਇਆ। ਇਹ ਪਸ਼ਮੀਨੇ ਦਾ, AK text pashmina ਜੀ।
ਮੈਥੋਂ ਬੋਲਿਆ ਵੀ ਨਹੀਂ ਜਾ ਰਿਹਾ, ਸਾਹ ਬੜਾ ਫੁੱਲ ਰਿਹਾ। ਇਹ ਏਕੇ ਟੈਕਸ ਪਸ਼ਮੀਨਾ, ਇਹ ਘੇਰੇ ਦਾ ਵਰਕ ਆਊਗਾ। ਜਿਹੜਾ ਇਹ ਵਰਕ ਆ ਤੁਸੀਂ ਵੀ ਕਿਸੇ ਵੀ ਕਲਰ ਤੇ ਕਰਵਾ ਸਕਦੇ ਹੋ। ਬਹੁਤ ਹੀ ਸੋਹਣਾ ਜਿਹਾ ਜਿਹੜਾ ਇਹ ਵਰਕ ਹੁੰਦਾ, ਸਿੰਗਲ ਟਾਂਕਾ ਲੱਗਿਆ ਹੋਇਆ ਹੈ ਇੱਥੇ। ਬਹੁਤ ਹੀ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ, ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਵਰਕ ਦੇ ਵਿੱਚ ਕੋਈ ਕੰਪਲੇਂਟ ਨਹੀਂ ਆਊਗੀ ਜੀ, ਵਰਕ ਦੀ ਪੂਰੀ ਫਿਨਿਸ਼ਿੰਗ ਹੋਊਗੀ। ਬੇਝਿਜਕ ਹੋ ਕੇ ਤੁਸੀਂ ਜਿੱਦਾਂ ਦਾ ਵੀ ਕਹੋਗੇ, ਹੈਂਡ ਵਰਕ ਹੋ ਗਿਆ, ਮਸ਼ੀਨ ਵਰਕ ਹੋ ਗਿਆ, ਤੁਸੀਂ ਕਰਵਾ ਸਕਦੇ ਹੋ। ਆਲ ਟਾਈਪ ਹੀ ਵਰਕ ਕੀਤਾ ਜਾਂਦਾ। ਤੇ ਇਹ ਦੋ ਸੂਟ ਨੇ ਜੀ ਸੇਮ ਇੱਕੋ ਨਾਲ ਦੇ ਨੇ। ਆਹ ਦੇਖੋ, ਇੱਕ ਇਹ ਹੋ ਗਿਆ, ਇੱਕ ਇਹ ਹੋ ਗਿਆ। ਇਹ ਦੋ ਸੂਟ ਸੇਮ ਇੱਕੋ ਨਾਲ ਦੇ ਨੇ, ਭੈਣਾਂ ਭੈਣਾਂ ਦੇ ਸੂਟ ਨੇ, ਇੱਕੋ ਜਿਹੇ ਸੂਟ ਨੇ। ਲਾਈਟ ਪਰਪਲ ਟੋਨ ਤੇ ਇਹ ਵਰਕ ਆ ਇਹ ਵਾਲਾ, ਬਹੁਤ ਹੀ ਸੋਹਣਾ ਜਿਹਾ ਵਰਕ ਲੱਗਦਾ। ਇਹ ਵੀ ਕਿਸੇ ਦੇ ਮੈਰਿਜ ਦੇ ਕੱਪੜੇ ਨੇ ਜੀ, ਕੁਛ ਬਣ ਚੁੱਕੇ ਆ, ਕੁਛ ਬਣਨ ਵਾਲੇ ਨੇ। ਤੇ ਇੱਕ ਇਹ ਵਾਲਾ ਵਰਕ ਹੈ ਜੀ, ਇਹ ਤੁਸੀਂ ਫਲਾਵਰ ਚੈੱਕ ਕਰੋ, ਇਹ ਵੀ ਬਹੁਤ ਹੀ ਜ਼ਿਆਦਾ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ ਹੋਇਆ। ਤੁਸੀਂ ਇਹ ਦੇਖੋ ਸਟੱਫ ਕਿੰਨਾ ਪਤਲਾ ਹੈ ਨਾ, ਤੇ ਕਿਤੋਂ ਵੀ ਜਿਹੜਾ ਵਰਕ ਆਪਣਾ ਕੋਈ ਵੀ ਵਲ ਨਹੀਂ, ਕਿਤੋਂ ਵੀ ਇਕੱਠਾ ਨਹੀਂ ਹੋਇਆ ਹੋਇਆ। ਕਈ ਕਹਿੰਦੇ ਨਾ ਵੀ ਕੰਪਿਊਟਰ ਮਸ਼ੀਨ ਦਾ ਜਿਹੜਾ ਵਰਕ ਹੁੰਦਾ ਉਹ ਇਕੱਠਾ ਹੁੰਦਾ ਜੀ, ਉਹ ਸਫਾਈ ਨਾਲ ਨਹੀਂ ਹੁੰਦਾ ਜੀ। ਨਹੀਂ ਜੀ, ਤੁਸੀਂ ਇਸ ਵਰਕ ਨੂੰ ਵੀ ਚੈੱਕ ਕਰ ਸਕਦੇ ਹੋ। ਆਹ ਦੇਖੋ, ਕਿਤੋਂ ਵੀ ਇਕੱਠਾ ਨਹੀਂ ਹੋਇਆ ਹੋਇਆ, ਫਿਨਿਸ਼ਿੰਗ ਵੀ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਤੇ ਇਸ ਵਰਕ ਨੂੰ ਵੀ ਤੁਸੀਂ ਜਮਾਂ ਕਲੋਜ਼ ਤੋਂ ਜਿਹੜਾ ਚੈੱਕ ਕਰ ਸਕਦੇ ਹੋ ਵੀ ਕਿਤੇ ਵੀ ਇਕੱਠਾ ਨਹੀਂ ਹੋਇਆ ਹੋਇਆ। ਫਿਨਿਸ਼ਿੰਗ ਵੀ ਤੁਸੀਂ ਚੈੱਕ ਕਰ ਸਕਦੇ ਹੋ ਕਿੰਨੀ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ ਹੋਇਆ। ਜਿਹੜਾ ਇਹ ਵਾਲਾ ਫਲਾਵਰ ਹੈ ਜੀ, ਇਹ ਇੱਕ ਇੱਕ ਫਲਾਵਰ ਆਪਾਂ ਘੇਰੇ 'ਤੇ ਦਿੱਤਾ ਹੋਇਆ ਕਸਟਮਰ ਦੀ ਚੋਇਸ ਦੇ ਅਕੋਰਡਿੰਗ। ਇੱਕ ਇੱਕ ਫਲਾਵਰ ਹੈ ਜਿਹੜਾ ਉਹ ਬਾਹਾਂ ਦੇ ਉੱਪਰ ਦਿੱਤਾ ਗਿਆ। ਇਹ ਓਨਲੀ 4 ਫਲਾਵਰ ਪਏ ਹੋਏ ਆ ਜੀ, ਬਟ ਤੁਸੀਂ ਜੇ ਪਵਾਉਣਾ ਚਾਹੁੰਦੇ ਹੋ 3 2 1 ਕਰਕੇ ਸ਼ਰਟ ਦੇ ਉੱਪਰ ਵੀ ਪੈ ਸਕਦਾ, ਫਰੰਟ ਤੇ ਬੈਕ 'ਤੇ ਵੀ ਇੱਕ ਗਲੇ ਕੋਲੇ ਪਵਾ ਸਕਦੇ ਹੋ, ਬੈਕ ਨੈਕ ਕੋਲ। ਤੇ ਇੱਕ ਇੱਕ ਬਾਹਾਂ 'ਤੇ ਪੈ ਜਾਊਗਾ ਜੀ, ਇੱਕ ਇੱਕ ਜਿਹੜਾ ਹੈਗਾ ਗਾ ਸਲਵਾਰ ਦੀ ਮੂਹਰੀ 'ਤੇ ਪੈ ਜਾਊਗਾ। ਤੇ ਬਹੁਤ ਹੀ ਜ਼ਿਆਦਾ ਸੋਹਣਾ ਜਿਹਾ ਇਹ ਜਿਹੜਾ ਵਰਕ ਲੱਗਣਾ, ਪਸ਼ਮੀਨੇ 'ਤੇ ਵੀ ਬਹੁਤ ਸੋਹਣਾ ਲੱਗੂਗਾ ਜੀ। ਸੂਟ ਫਟ ਜਾਊਗਾ ਜੀ, ਬਟ ਜਿਹੜਾ ਵਰਕ ਹੈ ਉਹ ਕਿਧਰੇ ਨਹੀਂ ਜਾਊਗਾ, ਹੈ ਨਾ, ਇੰਨਾ ਸੋਹਣਾ ਵਰਕ ਹੋਇਆ ਹੋਇਆ। ਜਿਹੜੇ ਆਪਣੇ ਚੈਨਲ 'ਤੇ ਪਹਿਲੀ ਵਾਰ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਜਲਦੀ ਜਲਦੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਆ ਕਰੋ ਤੇ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਜਿਹੜੀ ਸਾਡੀ ਵੀਡੀਓ ਆ, ਸੂਟ ਆ, ਵਰਕ ਆ, ਕਿੱਦਾਂ ਦੇ ਲੱਗਦੇ ਆ, ਠੀਕ ਹੈ ਜੀ। ਤੇ ਵੀਡੀਓ ਨੂੰ ਲਾਈਕ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਿਉਂਕਿ ਉਹਦਾ ਕੋਈ ਵੀ ਟੈਕਸ ਨਹੀਂ ਲੱਗਦਾ, ਠੀਕ ਹੈ। ਦੇਖੋ, ਇਹ ਤੁਸੀਂ ਕਿਸੇ ਵੀ ਸਟੱਫ 'ਤੇ ਕਰਵਾ ਸਕਦੇ ਹੋ। ਹਲਕਾ ਜਿਹਾ ਪਾਰਟੀ ਵੀਅਰ ਵੀ ਸੂਟ ਬਣ ਜੂਗਾ ਜੀ, ਜੇ ਆਪਾਂ ਇਸ ਤਰ੍ਹਾਂ ਵਰਕ ਕਰਵਾਉਂਦੇ ਹਾਂ। ਉੱਦਾਂ ਡੇਲੀ ਵੀਅਰ ਵਾਸਤੇ ਵੀ ਜਿਵੇਂ ਹੁਣ ਏਕੇ ਟੈਕਸ ਦੇ ਪਸ਼ਮੀਨੇ 'ਤੇ ਤੁਸੀਂ ਰਾਮ ਟੈਕਸ ਦੇ ਪਸ਼ਮੀਨੇ 'ਤੇ ਇਹ ਵਾਲਾ ਵਰਕ ਆ ਜਿਹੜਾ ਕਰਵਾ ਸਕਦੇ ਹੋ, ਬਹੁਤ ਹੀ ਸੋਹਣਾ ਲੱਗਦਾ ਜੀ।
ਇਹ ਵਾਲਾ ਵੀ ਬਹੁਤ ਸੋਹਣਾ ਲੱਗਦਾ, ਇਹ ਮੰਮੀਆਂ ਲਈ ਬਹੁਤ ਸੋਹਣਾ ਲੱਗਦਾ ਜੀ। ਇਹ ਥੋੜ੍ਹੀ ਜਿਹੀ ਗਰਲਿਸ਼ ਲੁੱਕ ਆ ਜਾਂਦੀ ਹੈ ਇਹ ਵੀ। ਇਹਨੂੰ ਤੁਸੀਂ ਗਰਲਿਸ਼ ਲੁੱਕ ਬਣਾਉਣਾ, ਇਸ ਤਰ੍ਹਾਂ ਜਿਹੜਾ ਹੈਗਾ ਥੋੜ੍ਹਾ ਜਿਹਾ ਡਾਰਕ ਕਲਰ ਲਾ ਕੇ ਕਰਵਾ ਸਕਦੇ ਹੋ ਜੇ ਮੰਮੀਆਂ ਵਾਸਤੇ ਚਾਹੁੰਦੇ ਹੋ। ਜਮਾਂ ਲਾਈਟ weight ਜਿਹਾ ਵਰਕ ਰਹੂਗਾ ਜੀ, ਹੈ ਨਾ, ਹੈਵੀ ਨਹੀਂ ਹੁੰਦਾ ਇਹਦੇ 'ਚ, ਜਮਾਂ ਲਾਈਟ weight, ਨਾਲੇ ਤਾਂ ਸੋਹਣਾ ਬਹੁਤ ਲੱਗਦਾ ਜੀ, ਨਾਲੇ ਲਾਈਟ weight ਹੋ ਜਾਂਦਾ, ਨਾਲੇ ਸਾਰਾ ਭਰਿਆ ਭਰਿਆ ਜਿਹਾ ਹੋ ਜਾਂਦਾ। ਹਾਂਜੀ, ਤੇ ਅੱਜ ਵਾਲੇ ਜਿਹੜੇ ਇਹ ਸੂਟ ਆ ਆਪਾਂ ਨੂੰ ਕਿੱਦਾਂ ਲੱਗੇ ਕਮੈਂਟ ਕਰਕੇ ਜ਼ਰੂਰ ਦੱਸਿਓ। ਸੂਟ ਹੋਰ ਵੀ ਰੈਡੀ ਹੋ ਰਹੇ ਨੇ ਜੀ, ਆਪਾਂ ਨੈਕਸਟ ਵੀਡੀਓ ਫਿਰ ਜਲਦੀ ਲੈ ਕੇ ਆਵਾਂਗੇ। ਤੇ ਅੱਜ ਵਾਲੇ ਇਹ ਸੂਟ ਦੱਸਿਓ ਵੀ ਕਿੱਦਾਂ ਦੇ ਲੱਗੇ। ਤੇ ਚਲੋ ਜੀ, ਫਿਰ ਆਪਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਮਿਲਦੇ ਹਾਂ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।